ਅੰਕਿਤ ਗਰਗ ਕਿਸਾਨ ਅੰਦੋਲਨ ਦੇ ਵਿੱਚ ਹਿੰਦੂ ਸਿੱਖ ਏਕਤਾ ਦੀ ਮਿਸਾਲ ਬਣਿਆ। ਉਸਨੇ ਜਿਹੜਾ ਕਿਸਾਨ ਅੰਦੋਲਨ ਦੇ ਦੌਰਾਨ ਖਨੌਰੀ ਬਾਰਡਰ ਦੇ ਜਿੰਨੇ ਕਿਸਾਨਾਂ ਦੇ ਟਰੈਕਟਰਾਂ ਦੇ, ਕਾਰਾਂ ਦੇ ਔਰ ਜਿਹੜਾ ਨੁਕਸਾਨ ਹੋਇਆ ਹੈ, ਗੱਡੀਆਂ ਖਰਾਬ ਹੋਈਆਂ ਨੇ, ਟਾਇਰ ਬਦਲੇ ਹੈ, ਪੈਂਚਰ ਲਾਏ ਹੈ ਔਰ ਲਗਾਤਾਰ ਇਹ ਸੇਵਾ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਇਸ ਦੇ ਨਾਲ ਸਾਡਾ ਜਿਹੜਾ ਹਿੰਦੂ ਸਿੱਖ ਭਾਈਚਾਰਾ ਹੈ, ਉਹ ਰਿਸ਼ਤਾ ਹੈ, ਉਹ ਮਜ਼ਬੂਤ ਹੋਇਆ ਹੈ। ਜਿਹੜੇ ਲੋਕ ਕੁਝ ਦਰਾਰਾਂ ਪਾਉਣ ਦੀ ਕੋਸ਼ਿਸ਼ ਕਰਦੇ ਹੈ ਵੀ ਹਿੰਦੂ ਸਿੱਖ ਵੱਖਰੇ ਵੱਖਰੇ ਨਹੀਂ, ਨਹੀਂ, ਇਹ ਖੂਨ ਔਰ ਨਹੁੰ ਦਾ ਰਿਸ਼ਤਾ ਹੈ। ਉਸ ਦੀ ਮਿਸਾਲ ਅੰਕਿਤ ਗਰਗ ਬਣਿਆ ਹੈ। ਇਸ ਨੂੰ ਲੈ ਕੇ ਹਰ ਵਿਅਕਤੀ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰਾ ਮਜ਼ਬੂਤ ਹੈ, ਇਸ ਨੂੰ ਕੋਈ ਤੋੜ ਨਹੀਂ ਸਕਦਾ।
ਤੇਰਾਂ ਤਰੀਕ ਨੂੰ ਜਦੋਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਦਿੱਲੀ ਵੱਲ ਕੂਚ ਕੀਤਾ ਤੇ ਉਸ ਦਰਮਿਆਨ ਅਸੀਂ ਦੋ ਤਿੰਨ ਵਾਰ ਖਨੌਰੀ ਬਾਰਡਰ ਦੇ ਉੱਤੇ ਗਏ, ਤਾਂ ਅਸੀਂ ਉਸ ਟਾਈਮ ਜੂਸ ਦੀਆਂ ਬੋਤਲਾਂ, ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਗਏ। ਮੇਰੇ ਨਾਲ ਅਜੈਬ ਸਿੰਘ ਮੱਲੀ ਜੀ, ਸੋਨੀ ਠੇਕੇਦਾਰ ਜੀ, ਸਿਕੰਦਰ ਧਾਲੀਵਾਲ ਜੀ, ਡਾਕਟਰ ਅਸ਼ੋਕ ਜੀ, ਬਿੱਟੂ ਜੋਨਪੁਰਾ ਜੀ ਅਤੇ ਸਾਡੇ ਕੁਝ ਹੋਰ ਸੱਜਣ ਕੁਲਦੀਪ ਥਿੰਦ ਜੀ, ਉਹ ਸਾਡੇ ਨਾਲ ਗਏ ਸੀ। ਨਿਖਿਲ ਥਿੰਦ ਗਿਆ ਸੀ, ਭੁਪਿੰਦਰ ਸਿੰਘ ਭੂਪੀ ਗਿਆ ਸੀ। ਉਦੋਂ ਅਸੀਂ ਜਦੋਂ ਕੋਲਡ ਡਰਿੰਕ ਦੀਆਂ ਬੋਤਲਾਂ ਵੰਡ ਰਹੇ ਸੀ ਤਾਂ ਇੱਕੀ ਤਰੀਕ ਨੂੰ ਸਾਡੇ ਸਾਹਮਣੇ ਸਾਡਾ ਇੱਕ ਭਰਾ ਸ਼ਹੀਦ ਹੋਇਆ। ਜਦੋਂ ਉਹਦੇ ਗੋਲੀ ਵੱਜੀ ਤਾਂ ਸਾਡੇ ਲੂੰ ਕੰਡੇ ਖੜੇ ਹੋ ਗਏ, ਸਾਡੀਆਂ ਅੱਖਾਂ 'ਚੋਂ ਅੱਥਰੂ ਆਏ। ਜਦੋਂ ਅਸੀਂ ਉੱਥੋਂ ਵਾਪਿਸ ਆ ਰਹੇ ਸੀ ਤਾਂ ਆਂਦੇ ਹੋਏ ਸਾਡੇ ਸਾਰੇ ਭਰਾਵਾਂ ਨੇ ਇਹ ਨਿਰਣੈ ਕੀਤਾ ਕਿ ਜੋ ਵੀ ਉੱਥੇ ਲਾਠੀ ਚਾਰਜ ਕਰਕੇ ਹਰਿਆਣਾ ਦੇ ਸਾਡੇ ਕਿਸਾਨ ਭਰਾਵਾਂ ਦੀਆਂ ਟਰੈਕਟਰ ਟਰਾਲੀਆਂ ਤੋੜੀਆਂ, ਗੱਡੀਆਂ ਤੋੜੀਆਂ, ਕਿ ਜੋ ਵੀ ਉਹਨਾਂ ਦਾ ਕੰਮ ਹੋਊਗਾ ਉਹ ਆਪਾਂ ਕਰਾਵਾਂਗੇ। ਤੇ ਸਾਡੀ ਸਾਰੀ ਟੀਮ ਪਿਛਲੇ ਪੰਜ ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਲੱਗੀ ਹੋਈ ਹੈ। ਟਰੈਕਟਰ ਟਰਾਲੀਆਂ ਦੇ, ਗੱਡੀਆਂ ਦੇ, ਯੂਟਿਲਿਟੀਆਂ ਦੇ ਟਾਇਰ ਸਾਰੇ ਠੀਕ ਕਰ ਦਿੱਤੇ ਗਏ ਨੇ। ਅੱਜ ਅਸੀਂ ਉੱਥੇ ਮਕੈਨਿਕ ਲੈ ਕੇ ਚੱਲੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਟਰੈਕਟਰਾਂ ਨੂੰ ਠੀਕ ਕਰਕੇ, ਚੰਗੀ ਤਰ੍ਹਾਂ ਸਟਾਰਟ ਕਰਕੇ ਹਰਿਆਣੇ ਦੀ ਹਿੱਕ ਤੇ ਚਾੜ ਕੇ ਆਵਾਂਗੇ।
ਬਹੁਤ ਵੱਡੀ ਮਿਸਾਲ ਪੇਸ਼ ਕੀਤੀ ਸਾਡੇ ਭਰਾ ਨੇ, ਜ- ਇਹਦੇ ਜਜ਼ਬੇ ਨੂੰ ਸਲਾਮ ਹੈ। ਉੱਥੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸ਼ਰਾਰਤੀ ਅਨਸਰਾਂ ਨੇ ਇੰਨਾ ਮਤਲਬ ਜ਼ਿਆਦਾ ਮਤਲਬ ਉਹਨੂੰ ਪਰਸਨਲੀ ਲਿਆ, ਟਰੈਕਟਰਾਂ ਦੇ ਇਲੈਕਟ੍ਰੋਨਿਕ ਕਟਰ ਲੈ ਕੇ ਸਟੀਅਰਿੰਗ ਕੱਟੇ ਗਏ। ਮਤਲਬ ਮੈਂ ਨਹੀਂ ਸੋਚਦਾ ਵੀ ਇਹ ਇਦਾਂ ਦੀਆਂ ਫੌਜਾਂ ਕਰ ਸਕਦੇ। ਬੈਰੀਕੇਡ ਲਾਏ ਹੋਏ ਸੀ, ਸ- ਕਿਸਾਨ ਪੀਸਫੁਲੀ ਬੈਠੇ ਸੀਗੇ। ਇੱਦਾਂ ਇੱਧਰ ਬਾਰਡਰ ਟੱਪ ਕੇ ਆ ਕੇ ਹਮਲਾ ਕਰਨਾ ਬਹੁਤ ਨਿੰਦਣਯੋਗ ਘਟਨਾ ਹੈ। ਬਾਕੀ ਸਾਡਾ ਭਰਾ ਅੰਕਿਤ ਗਰਗ, ਇਹਦੀ ਸਾਰੀ ਟੀਮ ਮੈਂ ਵਧਾਈ ਦਿੰਦਾ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ, ਨਵੀਂ ਮਿਸਾਲ ਪੇਸ਼ ਕੀਤੀ ਹੈ।
ਜਿਹੜਾ ਇੱਕੀ ਤਰੀਕ ਨੂੰ ਕਿਸਾਨਾਂ ਦੇ ਕੋਈ ਸ਼ਰਾਰਤੀ ਅਨਸਰਾਂ ਨੇ ਹਰਿਆਣੇ ਦੇ ਵਿੱਚੋਂ ਆ ਕੇ ਟਰੈਕਟਰ ਟਰਾਲੀਆਂ ਭੰਨ ਦਿੱਤੀਆਂ ਸਨ, ਬਹੁਤ ਵੱਡਾ ਨੁਕਸਾਨ ਕੀਤਾ ਸੀ ਤੇ ਕਿਸਾਨ ਇਹ ਆਪਣੇ ਪੁ- ਪੁੱਤਰਾਂ ਵਾਂਗੂ ਪਾਲੇ ਟਰੈਕਟਰਾਂ ਤੋਂ ਇਸ ਗੱਲ ਤੋਂ ਬਹੁਤ ਦੁਖੀ ਸਨ। ਪਰ ਅੰਕਿਤ ਗਰਗ ਅਗਰਵਾਲ ਭਾਈਚਾਰਾ ਜਦੋਂ ਸਾਡੇ ਨਾਲ ਸਲਾਹ ਕਰਕੇ ਉਹਨੇ ਕਿਹਾ ਕਿ ਜੋ ਇਹ ਨੁਕਸਾਨ ਹੋਇਆ ਹੈ, ਇਸ ਦੀ ਭਰਪਾਈ ਜਿਹੜੀ ਹੈ ਮੈਂ ਖੁਦ ਕਰਾਂਗਾ ਤੇ ਕਿਸੇ ਤੋਂ ਕੋਈ ਪੈਸਾ ਨਹੀਂ ਲਵਾਂਗਾ, ਫ੍ਰੀ ਕਰੂੰਗਾ। ਸਾਡੇ ਕਿਸਾਨੀ ਅੰਦੋਲਨ ਨੂੰ ਬਹੁਤ ਵੱਡਾ ਬਲ ਮਿਲਿਆ, ਜੋ ਕਿ ਸਰਕਾਰਾਂ ਹਿੰਦੂ ਸਿੱਖ ਏਕਤਾ 'ਚ ਦੁਫਾੜ ਪਾਉਣੀ ਚਾਹੁੰਦੀਆਂ ਸਨ, ਹਿੰਦੂ ਭਾਈਚਾਰੇ ਦੇ ਸਾਡੇ ਨਾਲ ਖੜਨ ਲਈ ਕਿਸਾਨੀ ਅੰਦੋਲਨ ਨੂੰ ਹੋਰ ਵੀ ਬਲ ਮਿਲਿਆ। ਤਾਂ ਅਸੀਂ ਹੁਣ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ
ਅਪੀਲ ਕਰਦੇ ਹੋ ਤੁਸੀਂ ਸਰਕਾਰ ਨੂੰ ਵੀ ਕਿਸਾਨਾਂ ਕੇ ਮਸਲੇ ਹੱਲ?
ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਪੰਜਾਬ ਜਿਹੜਾ ਹੈ, ਇਹ ਇੱਕ ਭਾਰਤ ਦਾ ਹਿੱਸਾ ਹੈ, ਇਹਨੂੰ ਹਿੱਸਾ ਹੀ ਰੱਖੋ, ਕਿਉਂਕਿ ਪੰਜਾਬ ਦਾ ਕਿਸਾਨ ਜਿਹੜਾ ਹੈ, ਇਹਨੂੰ ਅੰਨਦਾਤਾ ਕਿਹਾ ਜਾਂਦਾ ਹੈ। ਤੇ ਇਸੇ ਜਿਹੜਾ ਮੁੱਦਾ ਮੰਗਾਂ ਮੰਗੀਆਂ ਨੇ, ਉਹ ਇਕੱਲੇ ਪੰਜਾਬ ਲਈ ਨਹੀਂ, ਉਹ ਪੂਰੇ ਭਾਰਤ ਦੇ ਕਿਸਾਨ ਲਈ ਹਨ। ਤੇ ਅਸੀਂ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਨੂੰ ਇਸ ਦਾ ਹੱਲ ਕੱਢ ਦੇਣਾ ਚਾਹੀਦਾ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.